ਫਗਵਾੜਾ ਦੇ ਵਾਰਡ ਨੰਬਰ ਪੰਤਾਲੀ ਸੰਧੂ ਕਲੋਨੀ ਦੇ ਵਾਸੀ ਸੜਕ ਦੀ ਖਸਤਾ ਹਾਲਤ ਤੋਂ ਹੋਏ ਪਰੇਸ਼ਾਨ, ਸਰਕਾਰ ਕੋਲੋਂ ਸੜਕ ਬਣਾਉਣ ਦੀ ਕੀਤੀ ਮੰਗ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹਰਵੰਸ ਸਿੰਘ ਜੀ।
ਹਰਵੰਸ ਜੀ, ਕਿਹੜੇ ਮਤਲਬ ਕਿ ਆਪਾਂ ਕਿੱਥੇ ਰਹਿੰਦੇ ਆ?
ਆਪਾਂ ਸੰਧੂ ਕਲੋਨੀ ਰਹਿੰਦੇ ਜੀ।
ਸੰਧੂ ਕਲੋਨੀ 'ਚ ਰਹਿੰਦੇ ਆ। ਇੱਕ ਆਹ ਸੜਕਾਂ ਦੇ ਮਾਮਲੇ ਵਿੱਚ ਇਕੱਠੇ ਹੋਏ ਆ, ਕੀ ਮਾਮਲਾ ਹੈ ਸਾਰਾ?
ਮਾਮਲਾ ਸੜਕਾਂ ਬਣਨੀਆਂ ਚਾਹੀਦੀਆਂ ਜੀ, ਇਹ ਬੱਚੇ ਖੇਡਦੇ ਨਹੀਂ ਹੈ, ਡਿੱਗਦੇ ਢਿੱਦੇ ਆ, ਫਿਰਦੇ ਤੁਰੇ ਵਿਚਾਰੇ, ਬੁਰਾ ਹਾਲ, ਮੌਕੇ ਦਿਹਾੜੇ ਆ। ਮੀਂਹ ਪਿਆ, ਤੁਰ ਨਹੀਂ ਸਕਦਾ ਆਦਮੀ, ਆ ਨਹੀਂ ਸਕਦਾ, ਜਾ ਨਹੀਂ ਸਕਦਾ।
ਤੇ ਕਿੰਨੇ ਸਮੇਂ ਤੋਂ ਤੁਸੀਂ ਮਤਲਬ ਕਿ ਇਹ ਕਰ ਰਹੇ ਆ ਸਾਹਮਣਾ? ਹਾਂਜੀ, ਕਿੰਨੇ ਸਾਲ ਤੋਂ?
ਪੰਜ ਪੰਜ ਚਾਰ ਸਾਲ ਤੋਂ।
ਪੰਜ ਸਾਲ, ਪੰਜ ਚਾਰ ਸਾਲ ਹੋ ਗਏ ਹੈ। ਤੇ ਕੀ ਮੰਗ ਰੱਖਦੇ ਆਪਾਂ?
ਮੰਗ ਤਾਂ ਆਪਣੀ ਇਹੀ, ਸਾਡੇ ਸੜਕਾਂ ਬਣ ਜਾਣ, ਸਾਡੇ ਬੱਚੇ ਆਉਣ ਜਾਣ, ਖੇਲਣ ਖਾਲਣ।
ਕੋਈ ਅਫਸਰਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਹੋਈ, ਅਫਸਰਾਂ ਆਉਂਦੇ ਆ ਕੇ ਦੇਖ ਦੂਖ ਕੇ ਜਾਂਦੇ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ ਜੀ, ਵਾਰਡ ਨੰਬਰ ਪੰਤਾਲੀ, ਸੰਧੂ ਨਗਰ, ਫਗਵਾੜਾ ਜੀ।
ਸਰ, ਕੀ ਮਾਮਲਾ ਕੀ ਅੱਜ ਸੜਕ ਦੇ ਬਾਹਰ ਖੜੇ ਹੋ ਤੁਸੀਂ?
ਮਾਮਲਾ ਇਹ ਹੈ ਜੀ, ਆ ਜਿਹੜੀ ਸਾਡੀ ਕਲੋਨੀ ਦੀ ਮੇਨ ਸੜਕ ਆ, ਬਹੁਤ ਸਮੇਂ ਤੋਂ ਟੁੱਟੀ ਆ। ਬਹੁਤ ਵਾਰੀ ਐਮਐਲਏ ਸਾਹਿਬ ਨੂੰ, ਮਿਊਨਿਸਪਲ ਕਾਰਪੋਰੇਸ਼ਨ ਵਾਲਿਆਂ ਨੂੰ ਜਾ ਕੇ ਬੇਨਤੀ ਕੀਤੀ ਆ, ਹਾਲੇ ਤੱਕ ਸੜਕ ਦਾ ਕੁਝ ਨਹੀਂ ਬਣਿਆ। ਸਾਡੇ ਲਈ ਲੰਘਣਾ ਬੜਾ ਔਖਾ ਹੋਇਆ ਪਿਆ। ਪਾਣੀ ਦੀਆਂ ਪਾਈਪਲਾਈਨਾਂ ਪਈਆਂ ਸੀ, ਜਿਹਦੇ ਕਰਕੇ ਸੜਕ ਦਾ ਹੋਰ ਵੀ ਜ਼ਿਆਦਾ ਬੁਰਾ ਹਾਲ ਆ। ਪਾਣੀ ਦੀ ਵੀ ਬੜੀ ਸਮੱਸਿਆ ਹੈ, ਉਹ ਵੀ ਹਾਲੇ ਪਾਈਪਲਾਈਨਾਂ ਪੈ ਗਈਆਂ, ਪਾਣੀ ਇੱਥੇ ਆਉਂਦਾ ਨਹੀਂ ਹੈਗਾ। ਕਹਿੰਦੇ ਹਾਲੇ ਬੋਰ ਹੋਣਾ ਆ, ਉਹ ਪਤਾ ਨਹੀਂ ਕਦ ਕਰਨਾ ਤੇ ਕਦ ਇਹਨਾਂ ਦਾ ਚੱਲਣਾ।
ਤੇ ਉਦਘਾਟਨ ਵਗੈਰਾ ਕਰ ਗਏ ਸੀਗੇ?
ਉਦਘਾਟਨ ਇਹਨਾਂ ਨੇ ਬਹੁਤ ਪਹਿਲਾਂ ਕੀਤਾ ਸੀਗਾ ਜੀ, ਉਦੋਂ ਸੜਕਾਂ ਪਿਛਲੀਆਂ ਵੋਟਾਂ ਵੇਲੇ ਕੀਤੀਆਂ ਸੀਗੀਆਂ। ਅੱਧੀਆਂ ਸੜਕਾਂ ਬਣਾ ਗਏ ਆ, ਮੇਨ ਸੜਕ ਜਿਹੜੀ ਉਦੋਂ ਦੀ ਛੱਡੀ ਹੋਆ। ਉਦੋਂ ਦੀ ਮੇਨ ਸੜਕ ਦਾ ਵੀ ਕੰਮ ਰੁਕਿਆ ਤੇ ਪਾਣੀ ਦਾ ਵੀ ਚੱਲਦਾ।
ਕੋਈ ਉੱਚ ਅਧਿਕਾਰੀ ਨੂੰ ਤੁਸੀਂ ਮਿਲੇ?
ਅਸੀਂ ਐਮਐਲਏ ਸਾਹਿਬ ਕੋਲ ਬਹੁਤ ਵਾਰੀ ਪਿੰਡ ਦੇ ਇੱਥੇ ਮੁਹੱਲੇ ਦੇ ਬੰਦੇ ਇਕੱਠੇ ਹੋ ਕੇ ਗਏ ਸੀ ਤੇ ਆਪਣੇ ਧਾਰੀਵਾਲ ਸਾਹਿਬ ਕੋਲ ਤੇ ਕਈ ਦਫਾ ਗਏ ਸੀ। ਉਹ ਹਰ ਵਾਰੀ ਕਹਿੰਦੇ ਕੋਈ ਗੱਲ ਨਹੀਂ, ਹੁਣ ਹੋ ਜਾਣਾ, ਹੁਣ ਹੋ ਜਾਣਾ।
ਤੇ ਕੋਈ ਨਗਰ ਨਿਗਮ ਦੇ ਦ- ਅਫਸਰ ਨੂੰ ਕਿਸੇ ਨੂੰ ਮਿਲੇ?
ਨਗਰ ਨਿਗਮ ਦੇ ਅਫਸਰਾਂ ਨੂੰ ਅਸੀਂ ਅ, ਮੇਅਰ ਸਾਹਿਬ ਦੇ ਕੋਲ ਗਏ ਸੀਗੇ ਇੱਕ ਵਾਰੀ। ਉਹ ਕਹਿੰਦੇ ਸੀਗੇ ਜੀ ਕੋਈ ਗੱਲ ਨਹੀਂ, ਤੁਸੀਂ ਆਪਣੇ ਕ- ਜਿਹੜੇ ਐਮਸੀ ਹੈਗੇ ਉਹਨਾਂ ਨੂੰ ਕਹੋ ਜੀ, ਉਹ ਬਣਾ ਕੇ ਦਊਗੇ। ਤੇ ਉਹਨਾਂ ਨੂੰ ਵੀ ਕਿਹਾ ਸੀਗਾ, ਉਹ ਕਹਿੰਦੇ ਜੀ ਹੋ ਜਾਣਾ, ਹੋ ਜਾਣਾ।
ਕਿੰਨੇ ਸਮੇਂ ਤੋਂ ਤੁਸੀਂ ਇਹ ਮਤਲਬ ਕਿ ਮ, ਕਰ ਰਹੇ ਆ?
ਨਹੀਂ, ਇਹ ਤਾਂ ਜੀ ਬਹੁਤ ਸਾਲ ਹੋ ਗਏ।
ਚਾਰ ਪੰਜ ਪੰਜ
ਇਹ ਤਾਂ ਪੰਜ ਛੇ ਸਾਲ ਪਹਿਲਾਂ ਪਿਛਲੀਆਂ ਵੋਟਾਂ ਵੇਲੇ ਆ ਅੰਦਰਲੀਆਂ ਸੜਕਾਂ ਬਣੀਆਂ ਸੀ, ਮੇਨ ਸੜਕ ਉਦੋਂ ਦੀ ਰਹੀ ਆ।
ਕੋਡ ਆਫ ਕੰਡਕਟ ਲੱਗ ਗਿਆ ਸੀ।
ਹਾਂਜੀ, ਉਹ ਨਹੀਂ, ਉਹ ਤਾਂ ਚਲੋ ਕੋਡ ਆਫ ਕੰਡਕਟ ਲੱਗ ਗਿਆ, ਮਗਰੋਂ ਬਣਾ ਦਿੰਦੇ, ਵੋਟਾਂ ਲੰਘੀਆਂ ਤੇ ਵੀ ਤਾਂ ਬਣ ਹੀ ਸਕਦਾ।
ਕੀ ਮੰਗ ਰੱਖਦੇ ਆਪਾਂ?
ਹਾਂਜੀ, ਆਪਣੀ ਮੰਗ ਤਾਂ ਇਹੀ ਹੈ ਜੀ, ਇੱਕ ਤਾਂ ਸੜਕ ਸਾਡੀ ਮੇਨ ਸੜਕ ਆ, ਕਿੰਨਾ ਦੋ ਤਿੰਨ ਸੌ ਫੁੱਟ ਦਾ ਟੋਟਾ ਆ, ਇਹ ਜ਼ਰੂਰ ਬਣਨਾ ਚਾਹੀਦਾ।
ਕੀ ਆਪਾਂ ਮੰਗ ਰੱਖਦੇ ਇਹਨਾਂ ਤੋਂ?
ਤੇ ਉਹ ਤੋਂ ਬਾਅਦ ਜਿਹੜਾ ਪਾਣੀ ਦਾ ਜੇ ਬੋਰ ਕਿਤੇ ਕਰਨਾ ਆ, ਜੇ ਹੁਣ ਪਾਈਪ ਪਾਏ ਆ ਤੇ ਟੂਟੀਆਂ ਸਾਡੀਆਂ ਚੱਲਦੀਆਂ ਹੋਣੀਆਂ ਚਾਹੀਦੀਆਂ। ਹੁਣ ਟੂਟੀਆਂ 'ਚ ਪਾਣੀ ਬੂੰਦ ਬੂੰਦ ਆਉਂਦਾ ਆ, ਨਾ ਉਹ ਗਲਾਸ ਵੀ ਨਹੀਂ ਭਰਦਾ।
ਨਾ ਜੀ ਆਪਣਾ?
ਸਵਰਨ ਕੌਰ।
ਹਾਂਜੀ, ਮਤਲਬ ਕੀ ਆ ਜਿਹੜਾ ਸੜਕਾਂ ਦਾ ਵਾ, ਕੀ ਕਹਿਣਾ ਚਾਹੁੰਦੇ ਸੜਕਾਂ ਬਾਰੇ ਇਹਦੇ?
ਸੜਕਾਂ ਦਾ ਤਾਂ ਹੁਣ ਦੇਖ ਲੰਘ ਵੀ ਨਹੀਂ ਹੁੰਦਾ, ਅਸੀਂ ਤਾਂ ਸਮਾਂ ਤੇ ਅੰਦਰੋਂ ਵੀ ਨੀ ਨਿਕਲਦੇ, ਜਾਂ ਡਿੱਗਦੇ ਡਿੱਗਦੇ ਆ, ਫੇਰ ਹੁਣ ਸਾਨੂੰ ਚੱਕਣਾ ਕਿਹਨੂੰ ਆ ਸਿਆਣਿਆਂ ਨੂੰ। ਸੜਕ ਦਾ ਬੁਰਾ ਹਾਲ ਹੋਇਆ ਆ, ਜਾਂ ਮੀਂਹ ਪੈ ਜਾਂਦਾ ਫੇਰ ਤਾਂ ਕੋਈ ਲੰਘ ਹੀ ਨਹੀਂ ਹੁੰਦਾ, ਮੋਟਰਾਂ ਸਾਈਕਲਾਂ ਵਾਲੇ ਤਾਂ ਡਿੱਗ ਡਿੱਗ ਜਾਂਦੇ ਆ।
ਇਹ ਕਿਹੜਾ ਵਾਰਡ ਨੰਬਰ ਪੈਂਦਾ ਜੀ?
ਪੰਤਾਲੀ। ਪੰਤਾਲੀ
ਵਾਰਡ ਨੰਬਰ ਕਿੰਨਾ ਪੈਂਦਾ ਜੀ ਮਾਤਾ ਜੀ?
ਪੰਤਾਲੀ।
ਪੰਤਾਲੀ।
ਹਾਂਜੀ, ਪੰਤਾਲੀ ਨੰਬਰ।
ਪੰਤਾਲੀ। ਹਾਂਜੀ।
ਤੇ ਕਿਸੇ ਮੱਕੀ ਅਫਸਰ ਨੂੰ ਕਿਸੇ ਨੂੰ ਕੀ- ਮਿਲੇ ਤੁਸੀਂ?
ਅਫਸਰ ਨੂੰ ਤਾਂ ਹੁਣ ਬੰਦੇ ਮਿਲਣਗੇ ਹੁਣ।
ਨਹੀਂ, ਉੱਦਾਂ ਗੱਲਬਾਤ ਹੋਈ ਕੋਈ ਬੰਦਿਆਂ ਦੀ?
ਹਾਂ ਵੀ ਗੱਲਬਾਤ ਤਾਂ ਗਏ ਸੀਗੇ, ਉਹ ਕਹਿੰਦੇ ਅਸੀਂ ਕਰਾਂਗੇ ਕਰਾਂਗੇ ਕਹੀ ਜਾਂਦੇ ਆ।
ਹਾਂਜੀ। ਕਿੰਨੇ ਸਮੇਂ ਤੋਂ ਤੁਸੀਂ ਮਤਲਬ ਕੀ ਕਰ ਰਹੇ ਇਹ ਮਤਲਬ ਕੀ ਸਾਹਮਣਾ?
ਅੱਜ ਤਾਂ ਪੰਜ ਸਾਲ, ਪੰਜ ਛੇ ਸਾਲ ਹੋ ਗਏ।
ਇਹ ਸੜਕ ਬਣੀ ਨਹੀਂ ਹਾਲੇ ਦੀ?
ਨਾ।
ਉਦਘਾਟਨ ਵਗੈਰਾ ਕਰ ਗਏ ਸੀ ਸੜਕ ਦਾ?
ਕਰ ਦਿੱਤਾ।
ਫਿਰ ਬਣਨ ਬਣਨ ਦਾ ਨਾ ਕਾਰਨ ਕੀ ਹੈ ਜੀ?
ਨਾ, ਹੁਣ ਆਹ ਬਣੀਆਂ ਆ, ਉਦੋਂ ਕਹਿੰਦੇ ਅਸੀਂ ਬਣਾ ਦੇਣੀਆਂ ਆ, ਵੀ ਇਹ ਵੀ ਬਣਾਵਾਂਗੇ, ਫਿਰ ਵਿੱਚੇ ਛੱਡ ਕੇ ਚਲੇ ਗਏ।